ਸਾਇੰਸ ਨੇ ਪਹਾੜ ਨਹੀਂ ਬਣਾਏ।
ਜੀ।
ਸਾਇੰਸ ਨੇ ਸਮੁੰਦਰ ਨਹੀਂ ਬਣਾਏ।
ਹਾਂਜੀ।
ਸਾਇੰਸ ਨੇ ਪਾਣੀ ਨਹੀਂ ਬਣਾਇਆ।
ਜੀ।
ਸਾਇੰਸ ਨੇ ਹਵਾ ਨਹੀਂ ਬਣਾਈ।
ਨਹੀਂ।
ਸਾਇੰਸ ਨੇ ਜੰਗਲ ਨਹੀਂ ਬਣਾਏ।
ਹਾਂ।
ਸਾਇੰਸ ਨੇ ਖੰਭੇ ਤਾਂ ਖੜ੍ਹੇ ਕਰਤੇ, ਪਰ ਉਹ ਖੰਭਿਆਂ ਨੂੰ ਸਪੋਰਟ ਦੇ ਕੇ ਖੜ੍ਹਾ ਕੀਤਾ ਹੈ।
ਜੀ।
ਪਰ ਜਿਹੜੀ ਕੁਦਰਤ ਹੈ, ਉਹਨੇ ਦਰਖਤ ਤਾਂ ਖੜ੍ਹੇ ਕਰਤੇ, ਟੇਢੇ ਦਰਖਤ ਵੀ ਖੜ੍ਹੇ ਹੈ, ਪਰ ਬਗੈਰ ਸਪੋਰਟ ਦੇ ਖੜ੍ਹੇ। ਮਤਲਬ ਗੱਲ ਇਹੀ ਹੈ ਵੀ ਸਾਇੰਸ ਇਹਨਾਂ ਚੀਜ਼ਾਂ ਦੀ ਸੱਚਾਈ ਲੱਭ ਰਹੀ ਹੈ।
ਹਾਂਜੀ।
ਸਾਇੰਸ ਸਾਨੂੰ ਉਸ ਸੱਚਾਈ ਤੱਕ ਪਹੁੰਚਾ ਰਹੀ ਹੈ। ਸਾਇੰਸ ਸਾਨੂੰ ਜੋ ਸਾਡਾ ਧਰਮ ਕਹਿ ਰਿਹਾ ਹੈ, ਉਹਦੀ ਸੱਚਾਈ ਲੱਭ ਕੇ ਦੇਣ ਦੇ ਵਿੱਚ ਸਹਾਇਤਾ ਕਰ ਰਹੀ ਹੈ ਬਲਕਿ।
ਜੀ।
ਤੇ ਸਾਇੰਸ ਨੂੰ ਸਹਾਇਤਾ ਕਿੱਥੋਂ ਮਿਲ ਰਹੀ ਹੈ? ਜੇ ਸਾਇੰਸ ਨੂੰ ਅਸੀਂ ਸਹੀ ਗੱਲ ਹੀ ਨਾ ਦੱਸੀਏ, ਫਿਰ ਉਹਨੂੰ ਪਹਿਲਾਂ ਦੋ ਹਾਈਪੋਥੇਸਿਸ ਤੇ ਚੱਲਣਾ ਪਊਗਾ।
ਹਾਂਜੀ। ਜੀ।
ਵੀ ਇਹ ਵੀ ਹੋ ਸਕਦਾ, ਇਹ ਵੀ ਹੋ ਸਕਦਾ।
ਹਾਂਜੀ।
ਜੇ ਉਹਨੂੰ ਕਿਤੋਂ ਪ੍ਰੂਫ ਮਿਲ ਜਾਂਦਾ ਹੈ ਵੀ ਆਹੀ ਹੁੰਦਾ ਹੈ, ਉਹ ਪ੍ਰੂਫ ਬਹੁਤ ਸਾਰੇ ਧਰਮ ਦੇ ਵਿੱਚ ਜਿੱਥੋਂ ਡਾਇਰੈਕਟ ਪ੍ਰੂਫ ਚੱਕ ਕੇ, ਜੀ, ਫਿਰ ਅੱਗੇ ਚੱਲ ਪੈਂਦੇ ਆ ਤੇ ਫਿਰ ਅੱਗੇ ਜਾ ਕੇ ਕਹਿੰਦੇ ਆ ਵੀ ਹਾਂ ਵੀ ਇਹ ਉਸ ਧਰਮ ਗ੍ਰੰਥ 'ਚ ਇਹ ਗੱਲ ਹੈ।
ਹਾਂਜੀ। ਵਿੱਚੋਂ ਮਿਲਣਗੇ। ਇਹ ਗੱਲ ਲਿਖੀ ਹੈ।